ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਜੋ ਫਰਸਟ ਕਲੈਕਸ਼ਨ ਹੈ, ਇਹ ਤੁਹਾਨੂੰ ਪਿਓਰ ਔਰਗੈਂਜ਼ਾ ਦੀ ਮਿਲੇਗੀ। ਸ਼ਰਟ ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਆਏਗਾ। ਫੈਬਰਿਕ ਸ਼ਰਟ ਦਾ ਪਿਓਰ ਔਰਗੈਂਜ਼ਾ, ਇਹਦੇ ਉੱਪਰ ਹੈਂਡ ਵਰਕ ਹੋਇਆ, ਜਿਹੜਾ ਡਿਜ਼ਾਈਨ ਹੈ ਹੈਂਡ ਵਰਕ ਵਾਲਾ। ਸਲੀਵਸ ਤੇ ਵੀ ਵਰਕ ਆਏਗਾ। ਬਾਟਮ ਤਿੰਨ ਮੀਟਰ ਦਾ ਤੁਹਾਨੂੰ ਟੈਬੀ ਜਿਹੜਾ ਸਿਲਕ ਫੈਬਰਿਕ ਹੁੰਦਾ ਉਹਦੇ ਵਿੱਚ ਉੱਤੇ ਵੀ ਹੈਂਡ ਵਰਕ ਹੋਇਆ। ਬਾਟਮ ਤੁਹਾਨੂੰ ਨਾਲ ਨੀਚੇ ਰੱਖ ਕੇ ਸ਼ੋਅ ਕੀਤਾ ਗਿਆ। ਦੁਪੱਟਾ ਪਿਓਰ ਔਰਗੈਂਜ਼ਾ ਦਾ, ਫੋਰ ਸਾਈਡ ਤੇ ਲੈਸ ਲੱਗੀ ਹੈ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹ ਪਸ਼ਮੀਨਾ ਦੀਆਂ ਜਰੀ ਵਰਕ ਵਾਲੀਆਂ ਆਉਣਗੀਆਂ। ਇਹਦੇ ਵਿੱਚ ਤੁਹਾਨੂੰ ਕਲਰ ਜਿਹੜੇ ਚਾਰ ਤੋਂ ਪੰਜ ਮਿਲ ਜਾਣਗੇ। ਪ੍ਰਾਈਸ ਇਹਦਾ ਤੇਰ੍ਹਾਂ ਸੌ ਤੀਹ ਰੁਪਏ ਆ। ਤੁਸੀਂ ਅਗਰ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਫਿਰ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਨੰਬਰ ਦਾ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਵੀ ਪਸ਼ਮੀਨਾ ਦੀ ਕਲੈਕਸ਼ਨ ਹੈ, ਤੇਰ੍ਹਾਂ ਸੌ ਤੀਹ ਰੁਪਏ ਦੇ ਵਿੱਚ ਤੁਹਾਨੂੰ ਇਹ ਵੀ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਮੇਰੇ ਕੋਲ ਚਾਰ ਹੈਗੇ ਨੇ। ਵਿੰਟਰ ਦੀਆਂ ਕਲੈਕਸ਼ਨਾਂ ਕਾਫੀ ਹੈਗੀਆਂ ਨੇ ਅੱਜ ਦੀ ਵੀਡੀਓ ਵਿੱਚ। ਇਹ ਵਾਲੀ ਜਿਹੜੀ ਕਲੈਕਸ਼ਨ ਹੈ, ਟੌਪ ਪਸ਼ਮੀਨਾ ਵੂਲ ਦਾ ਆਏਗਾ, ਆਰੀ ਵਰਕ ਵਾਲਾ ਆਏਗਾ, ਬਾਟਮ ਪਲੇਨ ਆਏਗਾ, ਦੁਪੱਟਾ ਪਸ਼ਮੀਨਾ ਦਾ ਆਏਗਾ। ਪ੍ਰਾਈਸ ਇਹਦਾ ਇੱਕ ਹਜ਼ਾਰ ਪੰਜਾਹ ਰੁਪਏ ਆ। ਇਹ ਵੈਲਵਟ ਦੀਆਂ ਕਲੈਕਸ਼ਨ ਆਉਣਗੀਆਂ ਇੱਕ ਹਜ਼ਾਰ ਨੜਿਨਵੇਂ, ਗਿਆਰਾਂ ਸੌ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ ਪੰਜ ਮੀਟਰ। ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵੈਲਵਟ ਦਾ ਸੂਟ ਜਿਹੜਾ ਬਾਈ ਕਰ ਸਕਦੇ ਹੋ। ਰੰਗ ਜਿਹੜੇ ਸੂਟਾਂ ਵਿੱਚ ਜੋ ਜੋ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਤਿੰਨ ਰੰਗਾਂ ਵਿੱਚ ਸੂਟ ਆਏ ਨੇ। ਪੰਜ ਮੀਟਰ ਦਾ ਪਿਓਰ ਨੈਚੁਰਲ ਕਰੇਪ ਦਾ ਐਮਬ੍ਰੋਇਡਰੀ ਪਰਲ ਵਰਕ ਵਾਲਾ, ਹੈਂਡ ਵਰਕ ਵਾਲਾ ਤੁਹਾਨੂੰ ਸੂਟ ਮਿਲੇਗਾ। ਦੁਪੱਟਾ ਚਿਨੌਨ ਦਾ ਆਏਗਾ। ਰੇਟ ਇਹਦਾ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਆ। ਸੂਟ ਦੇ ਡਿਜ਼ਾਈਨ ਜਿੰਨੇ ਵੀ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਇਹ ਵਾਲੇ ਸੂਟ ਜਿਹੜਾ ਤੁਹਾਨੂੰ ਬਤਾਲੀ ਸੌ ਰੁਪਿਆਂ ਦੇ ਵਿੱਚ, ਪਾੜਾ ਸਲਵਾਰ ਆਏਗੀ, ਡਿਜੀਟਲ ਐਮਬ੍ਰੋਇਡਰੀ ਵਾਲੀ ਸ਼ਰਟ ਆਏਗੀ, ਚਿਨੌਨ ਦਾ ਦੁਪੱਟਾ ਆਏਗਾ। ਬਹੁਤ ਹੀ ਪਿਆਰੀ ਕਲੈਕਸ਼ਨਾਂ ਨੇ ਇੱਥੇ, ਜਿਹਨਾਂ ਵਿੱਚ ਇਹਦੇ ਵਿੱਚ ਸਿੰਗਲ ਸਿੰਗਲ ਕਲਰ ਵੀ ਅਵੇਲੇਬਲ ਹੈ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਸੈਂਤੀ ਸੌ ਵਿੱਚ ਤੁਹਾਨੂੰ ਸੂਟ ਮਿਲੇਗਾ। ਚਿਨੌਨ ਐਮਬ੍ਰੋਇਡਰੀ ਸ਼ਰਟ ਆਏਗੀ, ਉਪਾੜਾ ਸਿਲਕ ਦੀ ਸਲਵਾਰ ਆਏਗੀ, ਚਿਨੌਨ ਦਾ ਹੀ ਦੁਪੱਟਾ ਆਏਗਾ। ਇਹ ਸਿੰਗਲ ਕਲਰ ਵਿੱਚ ਆਏਗਾ, ਪਿਓਰ ਸ਼ਨੀਲ ਦੀ ਸਿਲਕ ਫੈਬਰਿਕ ਦਾ ਆਏਗਾ। ਸ਼ਰਟ ਤੇ ਹੈਵੀ ਹੈਂਡ ਵਰਕ ਹੈ ਪੂਰਾ, ਨੈਕ ਤੇ ਵੀ ਹੈਂਡ ਵਰਕ ਹੈ। ਦੁਪੱਟਾ ਜਿਹੜਾ ਦਬਕਾ ਢਿੱਲਾ ਜਿਹੜਾ ਹੁੰਦਾ, ਸਲੀਵਸ ਤੇ ਫੁੱਲ ਹੈਵੀ ਹੈਂਡ ਵਰਕ ਹੈ, ਮੋਤੀ ਲੈਸ ਲੱਗੀ ਹੋਈ ਨਾਲ, ਬਹੁਤ ਹੈਵੀ ਪਿਓਰ ਸ਼ਨੀਲ ਹੈਵੀ ਜਿਹੜਾ ਬਾਟਮ ਹੈ ਹੈਂਡ ਵਰਕ ਵਾਲਾ, ਮੋਤੀ ਵਾਲੀ ਲੈਸ ਲੱਗੀ ਹੋਈ ਹੈ। ਇਹ ਕੁਝ ਕਲੈਕਸ਼ਨਾਂ ਸਟਿਚ ਆਉਣਗੀਆਂ, ਇਹਨਾਂ ਵਿੱਚ ਰੰਗ ਜਿਹੜੇ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੁਸੀਂ ਅਗਰ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ, ਇਸ ਨੰਬਰ ਜਾ ਕੇ ਮੈਨੂੰ ਮੈਸੇਜ ਕਰ ਦਿਓ। ਇਹ ਵਾਲੀਆਂ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਉਹ ਸਟਿਚ ਆਉਣਗੀਆਂ। ਪਹਿਲੇ ਵਾਲੇ 'ਚ ਨਾਲ ਸਟਾਲ ਸੀ, ਇਹ ਟੌਪ ਐਂਡ ਬਾਟਮ the collection ਹੈ। ਇਹਦੇ ਵਿੱਚ ਤੁਹਾਨੂੰ ਸਲੈਕਸ ਪਜਾਮੀ ਮਿਲੇਗੀ ਨਾਲ ਅਤੇ ਨਾਲ ਜਿਹੜਾ ਅਨਾਰਕਲੀ ਸਟਾਈਲ ਦਾ ਕੁੜਤਾ ਮਿਲੇਗਾ, ਬਹੁਤ ਵਾਰਮ ਹੁੰਦਾ। ਅਤੇ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching.